ਮਜ਼ਦੂਰਾਂ ਵੱਲੋਂ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਇਸ ਟਾਈਮ ਆ ਜਿਹੜਾ ਉਹ ਸਭ ਤੋਂ ਵੱਡਾ ਹੱਲਾ ਗੁੱਲਾ ਜਿਹੜਾ ਇੱਥੇ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਅੱਗੇ ਜਿਹੜਾ ਉਹ ਹੋ ਚੁੱਕਿਆ ਮਜ਼ਦੂਰਾਂ ਵੱਲੋਂ, ਕਿਉਂਕਿ ਮਜ਼ਦੂਰ ਆ ਜਿਹੜੇ ਉਹ ਸਾਰੇ ਦੇ ਸਾਰੇ ਕੋਠੀ ਦੇ ਅੱਗੋਂ ਉੱਠ ਕੇ ਆ ਜਿਹੜੇ ਅੱਜ ਇਸ ਟਾਈਮ ਜੋ ਫਰੀਦਕੋਟ ਤੋਂ ਕੋਟਕਪੂਰੇ ਨੂੰ ਰਸਤਾ ਜਾਂਦਾ ਹੈਗਾ, ਮੇਨ ਰੋਡ ਹੈਗਾ, ਇਹਨਾਂ ਮਜ਼ਦੂਰਾਂ ਨੇ ਜਿਹੜਾ ਇਹ ਰਸਤਾ ਜਿਹੜਾ ਉਹ ਬਲੌਕ ਕਰ ਦਿੱਤਾ, ਬੰਦ ਕਰ ਦਿੱਤਾ। ਕੀ ਕਾਰਨ ਹੈਗਾ, ਕਾਸ ਤੋਂ ਇਹ ਰਸਤਾ ਜਿਹੜਾ ਇਹਨਾਂ ਮਜ਼ਦੂਰਾਂ ਵੱਲੋਂ ਬੰਦ ਕੀਤਾ ਗਿਆ ਹੈਗਾ? ਅੱਛਾ ਬਾਪੂ ਜੀ, ਰਸਤਾ ਕਿਉਂ ਬੰਦ ਕੀਤਾ ਗਿਆ ਹੈਗਾ?
ਉਹ ਕੁਲਤਾਰ ਸੰਧਵਾਂ ਜਿਹੜਾ ਆਪਣਾ ਮੈਮੋਰੈਂਡਮ ਨਹੀਂ ਲੈਣ ਆਇਆ ਟਾਈਮ ਸਿਰ।
ਜੀ।
ਉਹ ਜਿਹੜੀਆਂ ਮੰਗਾਂ ਦਾ, ਇਸ ਕਰਕੇ ਉਹ ਜਿਹੜਾ ਹੈਗਾ ਮਜ਼ਦੂਰਾਂ ਨੇ ਗੁੱਸੇ 'ਚ ਆਪਦਾ ਇਹ ਜਾਮ ਬੰਦ ਕੀਤਾ।
ਅੱਛਾ, ਸਾਡੇ ਨਾਲ ਮਜ਼ਦੂਰ ਆਗੂ ਵੀ, ਆਪਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਛਾ ਬਾਈ ਜੀ, ਬਾਈ ਜੀ, ਕੀ ਕਾਰਨ ਹੈਗਾ, ਰੋਡ ਕਾਹਤੋਂ ਬੰਦ ਕਰਨਾ ਪਿਆ ਹੈਗਾ?
ਉਹਦੇ 'ਚ ਸਵੇਰ ਤੋਂ ਅਸੀਂ ਮੰਗ ਪੱਤਰ ਦੇਣ ਵਾਸਤੇ ਬੈਠੇ ਹੈਗੇ ਆ, ਪਰ ਇੱਥੋਂ ਦਾ ਕੋਈ ਵੀ ਅਧਿਕਾਰੀ ਹੈ ਜਿਹੜਾ ਮੰਗ ਪੱਤਰ ਫੜਨ ਨਹੀਂ ਆਏਗਾ। ਸਗੋਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਆ ਰਹੀਆਂ ਹੈਗੀਆਂ ਕਿ ਮਜ਼ਦੂਰ ਇਹ ਜਾਣ ਕੇ ਬੈਠੇ ਆ, ਇਹ ਜਾਣ ਬੁੱਝ ਕੇ ਬੈਠੇ ਹੈਗੇ ਆ। ਤਾਂ ਅਸੀਂ ਆਪਦਾ ਮੰਗ ਪੱਤਰ ਦੇਣ ਆਏ ਸੀ, ਪਰ ਦਿੱਤਾ ਲਿਆ ਨਹੀਂਗਾ ਕੁਲਤਾਰ ਸੰਧਵਾਂ ਨੇ। ਸਾਰੇ ਮੰਤਰੀਆਂ ਨੇ ਜਿਹੜੇ ਉਹ ਮੰਗ ਪੱਤਰ ਲੈ ਲਏ ਹੈਗੇ ਆ।
ਅੱਛਾ, ਕੀ ਕੀ ਮੰਗਾਂ ਲੈ ਕੇ ਆਏ ਸੀਗੇ ਅੱਜ, ਤਾਂ ਕਿਹਨੂੰ ਮੰਗ ਪੱਤਰ ਦੇਣਾ ਸੀਗਾ ਅੱਜ?
ਉਹਦੇ 'ਚ ਪੰਜਾਬ ਦੇ ਵਿੱਚ ਪੰਜ ਕੈਬਨਿਟ ਮੰਤਰੀਆਂ ਦੇ ਅੱਜ ਘਿਰਾਓ ਸੀ। ਘਿਰਾਓ ਤੋਂ ਬਾਅਦ ਮੰਗ ਪੱਤਰ ਦੇਣੇ ਸੀਗੇ। ਤਾਂ ਮਜ਼ਦੂਰਾਂ ਦੀਆਂ ਭਖਦੀਆਂ ਤੇ ਬੁਨਿਆਦੀ ਮੰਗਾਂ ਪਲਾਟ, ਰੁਜ਼ਗਾਰ, ਦਿਹਾੜੀ, ਜ਼ਮੀਨ, ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਔਰ ਮਜ਼ਦੂਰਾਂ ਦੀ ਦਿਹਾੜੀ 700 ਰੁਪਏ, ਨਰੇਗਾ ਦਾ ਸਾਰਾ ਸਾਲ ਕੰਮ ਔਰ ਮਜ਼ਦੂਰਾਂ ਦੀ ਸਮੁੱਚੀ ਕਰਜ਼ਾ ਮਾਫੀ, ਬਿਜਲੀ ਬਿੱਲਾਂ ਦੀ ਮਾਫੀ ਔਰ ਭਗਵੰਤ ਮਾਨ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਘਿਰਾਓ ਸੀਗਾ।
ਨਹੀਂ, ਅੱਜ ਕਿਹਨੂੰ ਮੰਗ ਪੱਤਰ ਦੇਣਾ ਸੀ ਇਸ ਟਾਈਮ ਤੁਸੀਂ ਇੱਥੇ, ਕਿਸ ਨੂੰ ਦੇਣਾ?
ਇਸ ਟਾਈਮ ਅਸੀਂ ਕੁਲਤਾਰ ਸੰਧਵਾਂ ਨੂੰ ਜਿਹੜਾ ਮੰਗ ਪੱਤਰ ਦੇਣਾ ਸੀਗਾ। ਸਾਡਾ ਮੰਗ ਪੱਤਰ ਲੈਣ ਕੋਈ ਨਹੀਂ ਆਇਆਗਾ ਅੱਜ, ਸਵੇਰ ਤੋਂ ਬੈਠੇ ਹੈਗੇ ਅਸੀਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਨਹੀਂ ਪਹੁੰਚਿਆਗਾ?
ਪ੍ਰਸ਼ਾਸਨ ਦੇ ਅਧਿਕਾਰੀ ਵੀ ਵਿਚਾਰੇ ਹੁਕਮ ਦੇ ਭੱਬੂ ਆ, ਜਿਵੇਂ ਉਹਨਾਂ ਨੂੰ ਕਹਿ ਦਿੰਦੇ ਆ। ਅਸੀਂ ਕਈ ਵਾਰੀ ਬੇਨਤੀ ਸਟੇਜ ਤੋਂ ਵੀ ਕਰਤੀ ਆ, ਮਿਲ ਕੇ ਵੀ ਸੀਆਈਡੀ ਨੂੰ ਕਹਤਾ ਹੈਗਾ, ਪਰ ਉਹ ਮੰਗ ਪੱਤਰ ਤੱਕ ਮਜ਼ਦੂਰਾਂ ਦਾ ਲੈਣ ਨਹੀਂ ਆਏ ਹੈਗੇ।
ਇਹ ਪ੍ਰਧਾਨ ਜੀ, ਸ਼ਾਂਤੀਪੂਰਵਕ ਧਰਨਾ ਸੀਗਾ, ਇਸ ਤਰੀਕੇ ਦੇ ਨਾਲ ਆ ਕੇ ਰੋਡ ਜਾਮ ਕਰਨਾ ਪੈ ਗਿਆ, ਕੀ ਕਾਰਨ?
ਦਿੱਤੇ ਸਮੇਂ ਮੁਤਾਬਕ ਮੰਗ ਪੱਤਰ ਲੈਣ ਵਾਸਤੇ ਕੋਈ ਨਹੀਂ ਆਇਆ ਅੰਦਰੋਂ। ਤਾਂ ਫਿਰ ਜਦੋਂ ਵਾਰ-ਵਾਰ ਕਹਿਣ ਤੇ ਵੀ ਕੋਈ ਨਹੀਂ ਆਇਆ, ਤਾਂ ਮਜਬੂਰੀ ਵਸ ਆਪਦੀ ਗੱਲ ਲਿਖਤੀ ਰੂਪ ਚ ਦੇਣ ਵਾਸਤੇ ਮੰਗ ਪੱਤਰ ਸਾਨੂੰ ਆ ਮਜਬੂਰੀ ਵਸ ਸੜਕ ਤੇ ਧਰਨਾ ਲਾਉਣਾ ਪਿਆ। ਹਾਂਜੀ।
ਇਹ ਬਾਪੂ, ਅੱਜ ਸ਼ਾਂਤੀਪੂਰਵਕ ਬੈਠੇ ਸੀਗੇ ਉੱਥੇ, ਇੱਥੇ ਕਾਸ ਤੋਂ ਆਉਣਾ ਪਿਆ?
ਇੱਥੇ ਸਾਡੇ ਕੋਲ ਮੰਗ ਪੱਤਰ ਲੈਣ ਆਏ ਜੀ। ਸਾਨੂੰ ਮਜਬੂਰੀ ਹੈ ਤੱਤੀ ਸੜਕ ਤੇ ਬੈਠਣ ਦਾ। ਜੇ ਸਾਡੇ ਕੋਲ ਮੰਗ ਪੱਤਰ ਲੈਣ ਆਉਂਦੇ, ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅੱਜ ਮਜ਼ਦੂਰਾਂ ਵੱਲੋਂ ਆ ਜਿਹੜਾ ਭਾਵੇਂ ਸ਼ਾਂਤੀਪੂਰਵਕ ਪ੍ਰਦਰਸ਼ਨ ਆ ਜਿਹੜਾ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੀਤਾ ਜਾ ਰਿਹਾ ਸੀ, ਇਸੇ ਹੀ ਤਰੀਕੇ ਦੇ ਨਾਲ ਆ ਜਿਹੜਾ ਉਹ ਪ੍ਰਦਰਸ਼ਨ ਆ ਜਿਹੜਾ ਉਹ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਦੇ ਅੱਗੇ ਕੀਤਾ ਜਾ ਰਿਹਾ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਤੜਕੇ ਤੋਂ ਮਜ਼ਦੂਰ ਆ ਜਿਹੜੇ ਉਹ ਆਪਣਾ ਮੰਗ ਪੱਤਰ ਆ ਜਿਹੜਾ ਉਹ ਦੇਣ ਆਏ ਸੀਗੇ, ਪਰ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਦੇ ਵਿੱਚੋਂ ਕੋਈ ਵੀ ਵਿਅਕਤੀ ਆ ਜਿਹੜਾ, ਕੋਈ ਵੀ ਅਧਿਕਾਰੀ ਆ ਜਿਹੜਾ ਇਹਨਾਂ ਦਾ ਮੰਗ ਪੱਤਰ ਆ ਜਿਹੜਾ ਉਹ ਲੈਣ ਨਹੀਂ ਆਇਆ ਹੈਗਾ। ਸੋ ਇਸੇ ਕਰਕੇ ਮਜ਼ਦੂਰਾਂ ਨੇ ਕੋਟਕਪੂਰਾ ਤੋਂ ਲੈ ਕੇ ਜੋ ਫਰੀਦਕੋਟ ਵੱਲ ਨੂੰ ਰਸਤਾ ਜਾਂਦਾ ਹੈਗਾ, ਉਹ ਰੋਡ ਆ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਜਾਮ ਕਰ ਦਿੱਤਾ। ਮਜ਼ਦੂਰ ਇੱਥੋਂ ਤੀਕ ਆ ਜਿਹੜੇ ਉਹ ਭੱਜ ਕੇ ਪਹੁੰਚੇ ਹੈਗੇ ਆ। ਪ੍ਰਸ਼ਾਸਨ ਉਹਨਾਂ ਦੇ ਨਾਲ ਗੱਲਬਾਤ ਆ ਜਿਹੜਾ ਉਹ ਕਰ ਰਿਹਾ ਹੈਗਾ। ਇਸ ਤੋਂ ਅਗਲੀ ਅਪਡੇਟ ਕੀ ਹੁੰਦੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।